ਅੰਮ੍ਰਿਤਸਰ ਕਾਊਂਟਰ ਇੰਟੈਲੀਜੈਂਸੀ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਤਾਂ ਡਰੱਗਸ ਦੇ ਨਾਲ ਜੁੜੇ ਚਾਰ ਤਸਕਰ ਗ੍ਰਿਫਤਾਰ ਹੋਏ। ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਢਾਈ ਕਿਲੋ ਹੈਰੋਇਨ ਤੇ ਬਿਆਲੀ ਲੱਖ ਦੀ ਡਰੱਗ ਮਨੀ ਸਣੇ ਚਾਰ ਤਸਕਰਾਂ ਨੂੰ ਕਾਬੂ ਕੀਤਾ ਹੈ। ਕਾਬੂ ਕੀਤੇ ਦੋਸ਼ੀਆਂ ਦੀ ਪਛਾਣ ਹਰਦੀਪ ਸਿੰਘ ਤੇ ਅਜੇਪਾਲ ਸਿੰਘ ਸਰਾਏ, ਇਸ ਦੇ ਨਾਲ ਹੀ ਅਮਾਨਤ ਖਾਨ ਦੇ ਵਜੋਂ ਹੋਈ। ਇਹਨਾਂ ਦੇ ਨਾਲ ਇਹਨਾਂ ਦਾ ਸਰਗਨਾ ਕੈਨੇਡਾ ਨਿਵਾਸੀ ਸੋਨੂ ਵੀ ਗ੍ਰਿਫਤਾਰ ਹੋਇਆ। ਇਹਨਾਂ ਤੋਂ ਪੁੱਛਗਿੱਛ ਦੇ ਆਧਾਰ ਤੇ ਹਰੀਕੇ ਦੇ ਮਿਲਾਪ ਸਿੰਘ ਨੂੰ ਕਾਬੂ ਕਰਕੇ ਬਿਆਲੀ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਤੇ ਕੈਨੇਡਾ ਦੇ ਵਿੱਚ ਬੈਠਾ ਸੋਨੂ ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹਨਾਂ ਨੂੰ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਤਿੰਨ ਦਿਨਾਂ ਦਾ ਤੀਹ ਤਰੀਕ ਤੱਕ ਦਾ ਰਿਮਾਂਡ ਹਾਸਲ ਹੋਇਆ। ਪੁੱਛਗਿੱਛ ਦੇ ਦੌਰਾਨ ਇਹਨਾਂ ਦੇ ਕੋਲੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਤਾਂ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ।
ਮਾਮਲਾ ਇਹ ਜੀ, ਕੱਲ ਮਿਤੀ ਛੱਬੀ ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਸ ਜੋ ਨਸ਼ਿਆਂ ਦੇ ਯੁੱਧ ਨੂੰ ਅਹ, ਜਿਹੜਾ ਨਸ਼ਿਆਂ ਦੀ ਅਹ, ਰੋਕਣ ਦੇ ਲਈ ਮਾਨਯੋਗ ਡੀ ਸਾਹਿਬ ਦੀਆਂ ਡਾਇਰੈਕਸ਼ਨਾਂ ਤੇ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਵੀ ਵਰਕ ਕਰ ਰਹੀ ਸੀ। ਤੇ ਕੱਲ ਛੱਬੀ ਤਰੀਕ ਨੂੰ ਅਹ, ਸਾਡੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਵਿਅਕਤੀ, ਅਜੇਪਾਲ ਸਿੰਘ ਜੋ ਕਿ ਸਰਾਏ ਮਹੰਤ ਖਾਂ ਦਾ ਰਹਿਣ ਵਾਲਾ ਤੇ ਹਰਦੀਪ ਸਿੰਘ ਆਪਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਗੇਟ ਹਕੀਮਾਂ ਦਾ ਹੀ, ਇਹ ਕੋਈ ਨਸ਼ੇ ਦੀ ਇੱਕ ਵੱਡੀ ਖੇਪ ਲੈ ਕੇ ਅੱਗੇ ਕੇ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ। ਤੇ ਇਹਨਾਂ ਦੇ ਨਾਲ ਇੱਕ ਕੋਈ ਕੈਨੇਡਾ ਤੋਂ ਸੋਨੂ ਨਾਂ ਦਾ ਇੱਕ ਵਿਅਕਤੀ ਆ, ਜਿਹੜਾ ਹੈਂਡਲਰ ਆ, ਜਿਹੜਾ ਕਿ ਅਹ, ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ ਹਵਾਲੇ ਰਸਤੇ। ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੇਪਾਲ ਤੇ ਹਰਦੀਪ ਸਿੰਘ ਅਹ, ਖਾਸਿਆ ਦੇ ਏਰੀਏ 'ਚ ਆ ਰਹੇ ਆ। ਉੱਥੇ ਇਨ- ਮੁਖਬਰ ਦੀ ਇਤਲਾਹ ਤੇ ਜਿਹੜਾ ਕਿ ਰੇਡ ਕੀਤਾ ਗਿਆ, ਨਾਕਾ ਲਾਇਆ ਗਿਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤੇ ਢਾਈ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਆਪਾਂ ਬਰਾਮਦ ਕੀਤੀ ਆ।
ਸਰ, ਹੋਰ ਕੀ ਕੀ ਇਹਨਾਂ ਕੋਲ ਬਰਾਮਦ ਹੋਇਆ?
ਹੋਰ ਇਹਨਾਂ ਦੇ ਇਹ ਵੀ ਬੇਸਿਕ ਇਨਫੋਰਮੇਸ਼ਨ ਤੇ ਇੱਕ ਮਿਲਾਪ ਸਿੰਘ ਆ, ਜਿਹੜਾ ਕਿ ਅਲੀਪੁਰ ਥਾਣਾ ਹਰੀਕੇ ਦਾ ਰਹਿਣ ਵਾਲਾ, ਉਹ ਜਿਹੜਾ ਕਿ ਇਹਨਾਂ ਦੇ ਨਾਲ ਇਨਵੋਲਵ ਵੀ ਸੀ, ਆਪਣੇ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ। ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁੱਛਗਿੱਛ ਤੇ ਉਹਦਾ ਨਾਂ ਆ ਗਿਆ ਸੀ। ਬੇਸਿਕ ਇਨਫੋਰਮੇਸ਼ਨ ਤੇ ਤੇ ਪੁੱਛਗਿੱਛ ਤੇ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਬਤਾਲੀ ਲੱਖ ਰੁਪਇਆ ਜਿਹੜੀ ਆ ਅਹ, ਆਪਣੀ ਭਾਰਤੀ ਕਰੰਸੀ, ਅਸਲ ਭਾਰਤੀ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ।
ਸਰ, ਇਹ ਨੈਟਵਰਕ ਕਿੱਥੋਂ ਚੱਲ ਰਿਹਾ ਹੈ ਸਾਰਾ?
ਇਹ ਨੈਟਵਰਕ ਸੋਨੂ ਨਾਂ ਦਾ ਇੱਕ ਅਹ, ਹੈਗਾ ਵਿਅਕਤੀ, ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ।
ਹੁਣ ਤੱਕ ਇਹਨਾਂ ਦੇ ਕਿੰਨੇ ਮਾਮਲੇ ਦਰਜ ਹੈ, ਕੀ ਦੱਸੋ ਤੁਸੀਂ?
ਪਹਿਲਾਂ ਅਹ, ਪਹਿਲਾਂ ਇੱਕਾ ਦੁੱਕਾ ਹੀ ਆ ਮਾੜੇ ਮੋਟੇ, ਅਹ, ਮਲਾਪ ਸਿੰਘ ਦੇ ਤੇ ਕੋਈ ਨਹੀਂ ਆ, ਪਹਿਲਾਂ ਇਹਨਾਂ ਦੇ ਹੈਗੇ ਆ ਇੱਕਾ ਦੁੱਕਾ ਕੋਈ ਲੜਾਈ ਝਗੜਿਆਂ ਦੇ। ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਆਊਗੀ।
ਸੋਨੂ ਦੇ ਰਡਾਰ ਤੇ ਕਿਸ ਤਰ੍ਹਾਂ ਇਹ ਬੰਦੇ?
ਸੋਨੂ ਇਹਨਾਂ ਦੀ ਪੁੱਛਗਿੱਛ ਤੇ ਆਇਆ ਜੀ। ਸੋਨੂ ਸੋਨੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ। ਹਾਂਜੀ, ਕਾਰਵਾਈ ਇਹਨਾਂ ਨੂੰ ਹੁਣ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਤਿੰਨ ਦਿਨ ਦਾ, ਤੀਹ ਤਰੀਕ ਤੱਕ ਦਾ ਜਿਹੜਾ ਵਾ ਰਿਮਾਂਡ ਹਾਸਲ ਕੀਤਾ ਗਿਆ। ਜਿਹੜਾ ਪੁੱਛਗਿੱਛ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ 'ਚ ਆਪ ਜੀ ਨੂੰ ਜਾਣੂ ਕੀਤਾ ਜਾਊਗਾ।
ਤੇ ਜਿਹੜੀ ਹੀਰੋਇਨ ਹੈ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਅਸਾਈਨਮੈਂਟ ਦੇਣੀ ਸੀ?
ਹੈਰੋਨ ਇਹਨਾਂ ਨੂੰ ਕੋਈ ਵਿਅਕਤੀ ਦੇ ਕੇ ਗਿਆ। ਪੈਸਿਆਂ ਦਾ ਬੈਗ ਵੀ ਬਤਾਲੀ ਲੱਖ ਦਾ ਇਹਨਾਂ ਹੀ ਹਾਸਲ ਕੀਤਾ ਸੀ ਤੇ ਹੈਰਨ ਵੀ ਵੱਖ-ਵੱਖ ਦੋ ਵਿਅਕਤੀਆਂ ਪਾਸੋਂ, ਤੇ ਇੱਕ ਜਿਹੜਾ ਜਿਹਨੇ ਪੈਸੇ ਲੈਣੇ ਸੀ ਉਹ ਤਾਂ ਫੜ ਲਿਆ ਤੇ ਹੈਰਨ ਵਾਲਾ ਜਿਹੜਾ ਉਹ ਕੋਈ ਟੀਮਾਂ ਬਣਾਈਆਂ ਹੋਈਆਂ ਮਾਨਯੋਗ ਏਆਈ ਸਾਹਿਬ ਨੇ ਤੇ ਉਹ ਵਰਕ ਕਰ ਰਹੀਆਂ ਆਪਣਾ, ਉਹ ਵੀ ਜਲਦੀ ਪਕੜੇ ਜਾਣਗੇ।
ਅੱਗੇ ਵੱਡਾ ਖੁਲਾਸਾ ਕੋਈ?
ਹਾਂਜੀ, ਹੋਊਗਾ ਜੀ ਜ਼ਰੂਰ।